ਹਾਂਜੀ, ਜਿਹੜਾ ਇਹ ਆਪਾਂ ਨੇ ਜਿਹਨੂੰ ਮਟਕਾ ਵੀ ਕਹਿ ਦਿੰਦੇ ਨੇ, ਸਾਡੇ ਆਮ ਠੇਠ ਪੰਜਾਬੀ 'ਚ ਇਹਨੂੰ ਕੁੱਜਾ ਵੀ ਕਹਿ ਦਿੰਦੇ ਆ ਨਾ, ਚੱਕਰੀ ਵੀ ਕਹਿ ਦਿੰਦੇ ਹੈਗੇ। ਤਾਂ ਇਸ ਤਰੀਕੇ ਦਾ ਆਪਾਂ ਨੂੰ ਇੱਕ ਇਹ ਚਾਹੀਦਾ ਤੇ ਇਹਦੇ ਵਿੱਚ ਆਪਾਂ ਨੂੰ ਚਾਹੀਦਾ ਇਹ ਵਾਈਟ ਕਲਰ ਦਾ ਪਾਊਡਰ। ਇਹ ਵਾਈਟ ਕਲਰ ਦਾ ਪਾਊਡਰ ਹੈ ਕੀ ਹੈਗਾ, ਤੁਹਾਨੂੰ ਅੱਜ ਆਪਾਂ ਸਾਰਾ ਵੀਡੀਓ ਦੇ ਵਿੱਚ ਦੱਸਾਂਗੇ। ਇਹ ਜਿਹੜਾ ਤੁਹਾਡਾ ਇੱਕ ਛੋਟਾ ਜਿਹਾ ਮਟਕਾ ਤੇ ਇਹ ਵਾਈਟ ਪਾਊਡਰ ਹੈ ਨਾ, ਇਹ ਤੁਹਾਡੀਆਂ ਹਜ਼ਾਰਾਂ ਬਿਮਾਰੀਆਂ ਨੂੰ ਦੂਰ ਕਰੇਗਾ। ਤੁਸੀਂ ਇਹ ਪਹਿਲਾਂ ਵੀ ਵੀਡੀਓ ਦੇ ਵਿੱਚ ਦੇਖਿਆ ਹੋਣਾ ਹੈ ਨਾ। ਇਹ ਲਾ ਲਓ ਤੁਸੀਂ ਵੀ ਸਿਰ ਦੇ ਵਾਲਾਂ ਤੋਂ ਲੈ ਕੇ ਪੈਰ ਦੇ ਅੰਗੂਠੇ ਤੱਕ ਤੁਹਾਡੀਆਂ ਜਿੰਨੀਆਂ ਵੀ ਬਿਮਾਰੀਆਂ ਨੇ, ਉਹਨਾਂ ਸਾਰੀਆਂ ਬਿਮਾਰੀਆਂ ਨੂੰ ਖਤਮ ਕਰੇਗਾ। ਪਰ ਇਸ ਚੀਜ਼ ਨੂੰ ਥੋੜਾ ਜਿਹਾ ਤੁਹਾਨੂੰ ਧਿਆਨ ਨਾਲ ਦੇਖਣਾ ਪਵੇਗਾ ਤੇ ਧਿਆਨ ਨਾਲ ਹੀ ਵਰਤਣਾ ਪਵੇਗਾ, ਕਿਉਂਕਿ ਥੋੜੀ ਜਿਹੀ ਗਲਤੀ ਤੁਹਾਨੂੰ ਖਰਾਬ ਵੀ ਕਰ ਸਕਦੀ ਹੈ। ਪਰ ਇੱਕ ਵਾਰ ਤੁਸੀਂ ਇਹਨੂੰ ਪੂਰੇ ਤਰੀਕੇ ਦੇ ਨਾਲ ਸਮਝ ਕੇ ਵਰਤਣ ਲੱਗੇ ਤਾਂ ਤੁਹਾਡੀਆਂ ਜਿੰਨੀਆਂ ਵੀ ਮਹਿੰਗੀਆਂ ਤੋਂ ਮਹਿੰਗੀਆਂ ਦਵਾਈਆਂ ਨੇ, ਉਹ ਸਾਰੀਆਂ ਛੁੱਟ ਜਾਣਗੀਆਂ। ਇਹ ਬਹੁਤ ਹੀ ਪੁਰਾਣਾ, ਜਦੋਂ ਕਿ ਐਲੋਪੈਥੀ ਮਤਲਬ ਕਿ ਅੰਗਰੇਜ਼ੀ ਦਵਾਈ ਬਣੀ ਵੀ ਨਹੀਂ ਸੀ, ਇਹ ਉਸ ਟਾਈਮ ਦਾ ਨੁਸਖਾ ਹੈਗਾ। ਤੇ ਅੱਜ ਆਪਾਂ ਤੁਹਾਨੂੰ ਦੱਸਾਂਗੇ ਕਿ ਇਹ ਚੀਜ਼ ਕੀ ਹੈ। ਵਾਈਟ ਪਾਣੀ ਦੇ ਨਾਂ ਤੇ ਇਹ ਫੇਸਬੁੱਕ, YouTube ਤੇ ਬਹੁਤ ਮਸ਼ਹੂਰ ਵੀ ਹੋ ਰਿਹਾ ਹੈਗਾ, ਪਰ ਇਹ ਚੀਜ਼ ਕੀ ਹੈ ਤੇ ਅਗਰ ਇਹਨੂੰ ਤੁਸੀਂ ਪੀ ਲਓਗੇ ਤਾਂ ਹੋਊਗਾ ਕੀ, ਕੀ ਕੀ ਇਹਦੇ ਨੁਕਸਾਨ ਨੇ ਤੇ ਕੀ ਕੀ ਇਹਦੇ ਫਾਇਦੇ ਨੇ। ਆਓ ਆਪਾਂ ਜਾਣਦੇ ਹਾਂ ਸਾਰਾ ਕੁਝ ਵੀਡੀਓ ਦੇ ਵਿੱਚ। ਜੀ, ਸਾਰੇ ਭੈਣ ਭਰਾਵਾਂ ਨੂੰ ਮੇਰੇ ਵੱਲੋਂ ਸਤਿ ਸ੍ਰੀ ਅਕਾਲ। ਅੱਜ ਆਪਾਂ ਤੁਹਾਨੂੰ ਦਿਖਾਵਾਂਗੇ ਕਿ ਇਹ ਜਿਹੜਾ ਵਾਈਟ ਪਾਣੀ ਹੈ, ਇਹ ਕੀ ਹੈਗਾ। ਇਹ ਇਸ ਤਰੀਕੇ ਦੇ ਮਟਕੇ ਦੇ ਵਿੱਚ ਤੁਹਾਨੂੰ ਬਣਾਉਣਾ ਪਵੇਗਾ ਤੇ ਇਸ ਤਰੀਕੇ ਦੇ ਨਾਲ ਤੁਹਾਨੂੰ ਇਹਨੂੰ ਵਰਤਣਾ ਪਵੇਗਾ। ਵਰਤਣਾ ਕਿਸ ਕਿਸ ਰੋਗ ਲਈ ਹੈ ਤੇ ਕਿਸ ਤਰੀਕੇ ਨਾਲ ਹੈਗਾ, ਕਿਉਂਕਿ ਚੀਜ਼ ਇਹ ਇੱਕੋ ਹੀ ਆ, ਪਰ ਫਾਇਦੇ ਤੁਹਾਨੂੰ ਅਨੇਕਾਂ ਕਰੇਗੀ। ਤੁਹਾਨੂੰ ਡਾਕਟਰਾਂ ਕੋਲੇ ਜਾਣ ਦੀ ਜ਼ਰੂਰਤ ਨਹੀਂ ਪਵੇਗੀ। ਤੁਹਾਡੇ ਕਮਰ ਦਰਦ ਹੁੰਦਾ ਹੈ, ਪੇਟ ਦੇ ਵਿੱਚ ਕੋਈ ਪ੍ਰੋਬਲਮ ਹੈ, ਸਰੀਰ ਦੀ ਮੈਂ ਸਿਰ ਤੋਂ ਲੈ ਕੇ ਪੈਰਾਂ ਤੱਕ ਕੋਈ ਵੀ ਤੁਹਾਨੂੰ ਬਿਮਾਰੀ ਹੈਗੀ, ਤਾਂ ਤੁਸੀਂ ਇਸ ਚੀਜ਼ ਨੂੰ ਵਰਤੋਗੇ ਨਾ, ਜਿਵੇਂ ਕਿ ਹੁਣ ਗਰਮੈਸ਼ ਵੱਧ ਜਾਂਦੀ ਹੈ ਕਈ ਭੈਣ ਭਰਾਵਾਂ ਨੂੰ, ਹਨਾ, ਤੇ ਮੈਂ ਭੈਣਾਂ ਦੀਆਂ ਜਿਹੜੀਆਂ ਕਿ ਆਮ ਬਿਮਾਰੀਆਂ ਹੁੰਦੀਆਂ ਨੇ, ਜਿਨ੍ਹਾਂ ਦਾ ਕੋਈ ਵੀ ਆਪਾਂ ਨੂੰ ਫਾਇਦਾ ਨਹੀਂ ਹੁੰਦਾ, ਜਿੰਨੀਆਂ ਮਰਜ਼ੀ ਦਵਾਈਆਂ ਲੈ ਲਈਏ। ਤੇ ਬਹੁਤ ਸਾਰੀਆਂ ਭੈਣਾਂ ਦੇ ਹੁਣ ਕਮਰ ਦਰਦ ਦੀ ਪ੍ਰੋਬਲਮ ਆ ਰਹੀ ਹੈ, ਜਿਵੇਂ ਲੱਤਾਂ ਗੋਡਿਆਂ ਦੇ ਵਿੱਚ ਦਰਦ ਹੋਣਾ, ਜਾਂ ਕਈ ਵਾਰੀ ਨਾ ਆਪਣੇ ਕਿਤੇ ਹੁਣ ਆਪਾਂ ਖਾਣਾ ਬਣਾ ਰਹੇ ਹਾਂ ਕਿਚਨ ਦੇ ਵਿੱਚ, ਤਾਂ ਆਪਣੇ ਕਿਤੇ ਨਾ ਕੋਈ ਘਿਓ ਪੈ ਗਿਆ, ਤੇਲ ਪੈ ਗਿਆ, ਕਿਤੇ ਵੀ ਜਲ ਗਿਆ, ਆਪਣਾ ਦਾਗ ਪੈ ਗਿਆ, ਹਨਾ, ਆਪਾਂ ਨੂੰ ਹੁੰਦਾ ਵੀ ਹਾਂ ਹੁਣ ਆਪਾਂ ਨੂੰ ਕੀ ਕਰੀਏ। ਬਹੁਤ ਜ਼ਿਆਦਾ ਇਹ ਹਾਦਸੇ ਹੁੰਦੇ ਰਹਿੰਦੇ ਆ ਨਾ। ਜਿਹੜਾ ਇਹ ਮਟਕੇ ਵਾਲਾ ਪਾਣੀ ਆ ਨਾ, ਇਹ ਤੁਹਾਡੀਆਂ ਸਾਰੀਆਂ ਬਿਮਾਰੀਆਂ ਦਾ ਹੱਲ ਹੈ। ਪਰ ਇਹ ਹੈ ਕੀ ਹੈ, ਆਓ ਤੁਹਾਨੂੰ ਆਪਾਂ ਦੱਸਦੇ ਹਾਂ। ਤੇ ਵੀਡੀਓ ਨੂੰ ਸਕਿਪ ਨਾ ਕਰਿਓ, ਕਿਉਂਕਿ ਇਹਦੇ ਫਾਇਦੇ ਦੀ ਥਾਂ ਤੇ ਨੁਕਸਾਨ ਵੀ ਹੋ ਸਕਦਾ ਅਗਰ ਤੁਸੀਂ ਵੀਡੀਓ ਨੂੰ ਹਨਾ ਸਕਿਪ ਕਰ ਕਰ ਦੇਖਿਆ। ਜਿੰਨਾ ਕੁ ਤੁਹਾਨੂੰ ਨੌਲੇਜ ਇਹਦੀ ਮਿਲ ਗਈ ਨਾ, ਤਾਂ ਤੁਹਾਨੂੰ ਕਿਤੇ ਵੀ ਜਾਣ ਦੀ ਲੋੜ ਨਹੀਂ। ਤੁਸੀਂ ਘਰ ਦੇ ਵਿੱਚ ਆਪਣੀ ਹਰੇਕ ਬਿਮਾਰੀ ਦਾ ਇਲਾਜ ਕਰ ਸਕਦੇ ਹੋ, ਪਰ ਥੋੜਾ ਜਿਹਾ ਕੇਅਰ ਦੇ ਨਾਲ। ਕਰਨਾ ਕੀ ਹੈ, ਤੁਸੀਂ ਨੇ ਇਹ ਲੈ ਲੈਣਾ ਇੱਕ ਮਟਕਾ, ਜਿਵੇਂ ਕਿ ਆਪਾਂ ਆਮ ਪਿੰਡਾਂ ਦੇ ਵਿੱਚ ਇਹਨੂੰ ਹਨਾ ਛੋਟਾ ਕੁੱਜਾ ਵੀ ਕਹਿ ਦਿੰਦੇ ਆ, ਘੜਾ ਵੀ ਕਹਿ ਦਿੰਦੇ ਨੇ। ਘੜਾ ਤਾਂ ਸੌਰੀ ਵੱਡਾ ਹੁੰਦਾ, ਪਰ ਇਹ ਮਟਕਾ ਹੁੰਦਾ, ਜਿਵੇਂ ਕਿ ਝੱਕਰੀਆਂ ਵੇਲੇ, ਵਰਤਾਂ ਵੇਲੇ ਰੱਖਦੀਆਂ ਨੇ ਮੇਰੀਆਂ ਭੈਣਾਂ, ਉਦਾਂ ਦਾ ਨਾ।
ਤੇ ਇਹਦੇ ਵਿੱਚ ਆਪਾਂ ਨੂੰ ਚਾਹੀਦਾ ਹੈ, ਦੇਖੋ ਇਹ ਆਪਾਂ ਨੇ ਭਰਿਆ ਜਿਵੇਂ ਕਿ ਇਹ ਲੀਟਰ ਕੁ ਪਾਣੀ ਦਾ ਹੈਗਾ, 1 ਲੀਟਰ ਪਾਣੀ ਇਹਦੇ ਵਿੱਚ ਪਏਗਾ, ਹਨਾ। ਤਾਂ ਤੁਸੀਂ ਇਹਦੇ ਵਿੱਚ ਪਾਉਣੇ ਨੇ 3 ਚਮਚੇ ਚੂਨੇ ਦੇ। ਚੂਨਾ ਕਿਹੜਾ? ਕਲੀ ਜਿਹੜੀ ਆਪਣੀ ਹੁੰਦੀ ਹੈਗੀ ਉਹੀ। ਇਹ ਨਹੀਂ ਹੈਗਾ ਵੀ ਕੋਈ ਇਹ ਅਲੱਗ ਤੋਂ ਚੂਨਾ ਹੈ ਜਾਂ ਕੋਈ ਹੋਰ ਹੈਗੀ, ਹਨਾ। ਪਰ ਇਹਦੇ ਵਿੱਚ ਤੁਸੀਂ ਧਿਆਨ ਰੱਖਣਾ ਵੀ ਡਲੀ ਨਹੀਂ ਹੋਣੀ ਚਾਹੀਦੀ, ਇਹਨੂੰ ਆਪਾਂ ਨੇ ਛਾਣ ਕੇ ਪਾਉਣਾ। 1 ਲੀਟਰ ਦੇ ਵਿੱਚ 3 ਚਮਚ ਹੀ ਪਾਉਣੇ ਆ, ਜ਼ਿਆਦਾ ਨਹੀਂ ਪਾਉਣੇ ਹੈਗੇ। ਤੇ ਇਹਨੂੰ ਤੁਸੀਂ ਨੇ 12 ਘੰਟੇ ਇਸੇ ਤਰੀਕੇ ਦੇ ਨਾਲ ਰੱਖ ਦੇਣਾ। 12 ਘੰਟਿਆਂ ਬਾਅਦ ਜਿਹੜਾ ਚੂਨਾ ਹੈਗਾ, ਜਿਹੜੀ ਉਹਦੀ ਆਪਾਂ ਨੂੰ ਚਾਹੀਦੀ ਚੀਜ਼, ਉਹ ਪਾਣੀ ਦੇ ਵਿੱਚ ਆ ਜਾਏਗੀ। ਤੇ ਚੂਨਾ ਦੀ ਤਸੀਰ ਹੈ ਨਾ ਜਿਹੜੀ, ਇਹ ਠੰਡੀ ਹੁੰਦੀ ਆ। ਤੇ ਜਿਹੜਾ ਚੂਨਾ ਹੈ ਉਹ ਨੀਚੇ ਬਹਿ ਜਾਏਗਾ ਤੇ ਜਿਹੜੀ ਉਹਦੇ ਵਿੱਚ ਆਪਾਂ ਨੂੰ ਤੱਤ ਚਾਹੀਦਾ ਉਹ ਉੱਪਰ ਆ ਜਾਏਗਾ। ਸਭ ਤੋਂ ਪਹਿਲਾਂ ਅਗਰ ਤੁਹਾਡੇ ਕਿਤੇ ਵੀ ਨਾ ਜਿਵੇਂ ਤੇਲ ਪੈ ਗਿਆ, ਘਿਓ ਪੈ ਗਿਆ, ਕਿਤੇ ਜਲ ਗਿਆ, ਹਨਾ, ਕੋਈ ਵੀ ਇਦਾਂ ਦੀ ਪ੍ਰੋਬਲਮ ਹੁੰਦੀ ਹੈਗੀ, ਤਾਂ ਇਹ ਚੀਜ਼ ਦਾ ਮੈਨੂੰ ਬਹੁਤ ਟਾਈਮ ਪਹਿਲਾਂ ਪਤਾ ਲੱਗਿਆ ਸੀ। ਇਹ ਤੁਹਾਨੂੰ ਹਲਵਾਈ ਹੁੰਦੇ ਨੇ ਜਿਹੜੇ ਵੀਰ, ਹਨਾ, ਉਹਨਾਂ ਨੂੰ ਵੀ ਪਤਾ ਹੈ ਇਸ ਚੀਜ਼ ਦਾ ਤਾਂ, ਕਿਉਂਕਿ ਉਹ ਇਸ ਚੀਜ਼ ਨੂੰ ਵਰਤਦੇ ਰਹਿੰਦੇ ਹੈਗੇ। ਇਹ ਇੱਕ ਦਵਾਈ ਦੇ ਤੌਰ ਤੇ ਕੰਮ ਕਰਦਾ ਹੈ। ਦੇਖੋ, ਹੈ ਤਾਂ ਇਹ ਨਾਰਮਲ ਪਾਣੀ ਦੇਖਣ ਨੂੰ ਤਾਂ, ਪਰ ਤੁਸੀਂ ਜਦੋਂ ਇਹਨੂੰ ਥੋੜਾ ਜਿਹਾ 2 ਚਮਚ ਤਿਲਾਂ ਦੇ ਤੇਲ ਲੈ ਲਓਗੇ ਤੇ ਜਦੋਂ ਇਹ ਪਾਣੀ ਬਿਲਕੁਲ ਟਿਕ ਜੇ, ਚੂਨਾ ਨੀਚੇ ਬਹਿ ਜੇ, ਉਦੋਂ ਆਪਾਂ ਨਾ ਬਿਲਕੁਲ ਉੱਪਰੋਂ 1 ਚਮਚ ਪਾਣੀ ਦਾ ਲੈਣਾ। ਇਹ ਨਹੀਂ ਹੈਗਾ ਵੀ ਆਪਾਂ ਇਹਨੂੰ ਘੋਲਣਾ, ਘੋਲਣਾ ਨਹੀਂ ਹੈਗਾ, ਉੱਪਰੋਂ ਲੈਣਾ, ਕਿਉਂਕਿ ਜੇ ਘੋਲ ਲਓਗੇ ਤਾਂ ਚੂਨਾ ਵਿੱਚ ਆ ਜਾਏਗਾ ਤੇ ਚੂਨਾ ਨੁਕਸਾਨ ਕਰ ਸਕਦਾ ਹੈ। ਇਹਨੂੰ ਆਪਾਂ ਨੇ ਬਿਲਕੁਲ ਉੱਪਰੋਂ ਲੈਣਾ, ਜਿਵੇਂ ਆਪਾਂ ਨਿਤਾਰ ਕੇ ਕਹਿੰਦੇ ਹੁੰਦੇ ਆ ਨਾ, ਉੱਪਰੋਂ 1 ਚਮਚ ਪਾਣੀ ਦਾ ਲੈ ਲੈਣਾ ਤੇ 2 ਚਮਚ ਜਾਂ 1 ਚਮਚ ਆਪਾਂ ਨੇ ਤਿਲਾਂ ਦੇ ਤੇਲ ਦੇ ਲੈ ਲੈਣੇ ਆ। ਇਹਨਾਂ ਨੂੰ ਆਪਾਂ ਨੇ ਮਿਕਸ ਕਰ ਲੈਣਾ ਚੰਗੇ ਤਰੀਕੇ ਨਾਲ। ਇਹਨੂੰ ਆਪਾਂ ਨਾ ਮਿਕਸ ਕਰੀ ਜਾਣਾ ਇਸ ਤਰੀਕੇ ਦੇ ਨਾਲ, ਚਮਚ ਨਾਲ, ਆਪਦੀ ਉਂਗਲ ਦੇ ਨਾਲ ਇਦਾਂ ਨਾ ਮਿਕਸ ਕਰੀ ਜਾਇਓ। ਜਦੋਂ ਤੁਸੀਂ ਮਿਕਸ ਕਰੋਗੇ ਤਾਂ ਤੁਸੀਂ ਦੇਖੋਗੇ ਇਹ ਨਾ ਇੱਕ ਜਿਵੇਂ ਆਪਾਂ ਕਰੀਮ ਲੈ ਕੇ ਆਉਂਦੇ ਆ, ਮੱਲਮ ਲੈ ਕੇ ਆਉਂਦੇ ਆ ਲਗਾਉਣ ਵਾਲੀ ਜ਼ਖਮ ਤੇ, ਬਿਲਕੁਲ ਉਸੇ ਤਰੀਕੇ ਦੀ ਚਿੱਟੇ ਰੰਗ ਦੀ ਇੱਕ ਮੱਲਮ ਬਣ ਜੂਗੀ। ਜਿੱਥੇ ਵੀ ਤੁਹਾਡੇ ਕੋਈ ਅੱਗ ਪਈ ਹੈਗੀ ਜਾਂ ਤੇਲ ਪਿਆ ਹੈਗਾ, ਕੋਈ ਜ਼ਖਮ ਹੋ ਗਿਆ, ਜਿਵੇਂ ਕਿ ਵੀਰਾਂ ਦੇ ਹੁਣ ਖੇਤਾਂ ਵਗੈਰਾ ਵਿੱਚ ਟਰੈਕਟਰ ਵਗੈਰਾ, ਕੰਬਾਈਨਾਂ ਵਗੈਰਾ ਤੇ, ਹਨਾ, ਸਫਾਈ ਕਰਦਿਆਂ ਦੇ ਕਈ ਵਾਰੀ ਇਦਾਂ ਹੋ ਜਾਂਦਾ, ਤਾਂ ਇਹ ਚੀਜ਼ ਨੂੰ ਨਾ ਤੁਸੀਂ ਕੁਝ ਨਹੀਂ ਕਰਨਾ ਹੈਗਾ, ਬਸ ਕੋਈ ਸਾਫ਼ ਨਹੀਂ ਕਰਨਾ, ਕੁਝ ਨਹੀਂ ਕਰਨਾ। ਜਿੱਥੇ ਵੀ ਤੁਹਾਡੇ ਜਲਣਾ ਹੈਗੇ, ਜਿੱਥੇ ਵੀ ਤੁਹਾਡੇ ਸਾਲਾ ਹੋਇਆ, ਜ਼ਖਮ ਹੋਇਆ, ਕੁਝ ਵੀ ਹੋਇਆ, ਤਾਂ ਤੁਸੀਂ ਇਸ ਚੀਜ਼ ਨੂੰ ਨਾ ਲਗਾਤਾਰ ਹਲਕੇ ਹਲਕੇ ਹੱਥ ਦੇ ਨਾਲ, ਕਿਸੇ ਕਾਟਨ ਦੇ ਨਾਲ ਉਹ ਤੇ ਲਗਾਉਂਦੇ ਰਹੋ। ਸਵੇਰੇ ਸ਼ਾਮ ਦੋਹੇ ਟਾਈਮ ਤੁਸੀਂ ਇਹਨੂੰ ਲਗਾਉਣਾ ਹੈਗਾ। 4-5 ਦਿਨ, ਹਨਾ, ਲਗਾਉਂਦੇ ਰਹੋ। ਜ਼ਿਆਦਾ ਜ਼ਖਮ ਹੈ ਤਾਂ ਤੁਸੀਂ ਜ਼ਿਆਦਾ ਲਗਾ ਸਕਦੇ ਹੋਗੇ, ਤਾਂ ਤੁਹਾਡੇ ਨਾ ਜ਼ਖਮ ਵੀ ਨਹੀਂ ਹੋਊਗਾ। ਮਤਲਬ ਕਿ ਆਪਾਂ ਬਾਅਦ ਚ ਕਹਿ ਦਿੰਦੇ ਹਾਂ ਵੀ ਦਾਗ ਪੈ ਜਾਂਦੇ ਨੇ, ਤੇ ਜਿਹੜਾ ਤੁਹਾਡੇ ਜ਼ਖਮ ਹੈ ਨਾ, ਉਹ ਦੋ ਡੰਗ ਜਾਂ ਤਿੰਨ ਡੰਗ ਲਗਾਉਣ ਦੇ ਨਾਲ ਹੀ ਬਿਲਕੁਲ ਖਤਮ ਹੋਣ ਲੱਗ ਜਾਊਗਾ। ਇਹ ਖੁਦ ਮੇਰਾ ਬੇਟਾ ਨਾ ਛੋਟਾ ਹੁੰਦਾ ਸੀਗਾ, ਉਦੋਂ ਸੈਕੰਡ ਕਲਾਸ ਦੇ ਵਿੱਚ ਪੜ੍ਹਦਾ ਸੀਗਾ, ਉਹ ਨਾ ਗਰਮ ਗਰਮ ਚਾਹ ਦੇ ਉੱਪਰ ਬਹਿ ਗਿਆ ਸੀ ਆ ਕੇ। ਛੋਟਾ ਸੀਗਾ, ਉਹਨੂੰ ਦੇਖਿਆ ਹੈ ਨਹੀਂ ਵੀ ਪਿੱਛੇ ਬਾਟੀ ਦੇ ਵਿੱਚ ਚਾਹ ਪਈ ਸੀਗੀ, ਉਹਦੇ ਉੱਪਰ ਬਹਿ ਗਿਆ ਸੀ, ਉਹਦੀ ਨਾ ਸਾਰੀ ਪਿੱਠ ਪਿੱਛੋਂ ਜਲ ਗਈ ਸੀ। ਤੇ ਇਹ ਚੀਜ਼ ਅਸੀਂ ਉਹਦੇ ਖੁਦ ਲਗਾਈ ਸੀਗੀ ਤੇ ਉਹਦੇ ਨਾਲ ਦਾਗ ਵੀ ਨਹੀਂ ਰਹਿੰਦਾ ਕਿਤੇ ਵੀ। ਤੁਸੀਂ ਹੈਗਾ ਤੇ ਇਹਨੂੰ ਅਜਮਾ ਕੇ ਦੇਖ ਲਿਓ।
ਤੇ ਦੂਸਰੀ ਗੱਲ, ਜਿਵੇਂ ਕਿਸੇ ਨੂੰ ਆਪਣੇ ਪੇਟ ਦੇ ਵਿੱਚ ਪ੍ਰੋਬਲਮ ਹੈਗੀ ਜਾਂ ਆਪਾਂ ਨੂੰ ਗਰਮੈਸ਼ ਹੋ ਗਈ ਹੈ ਜਾਂ ਮੇਰੇ ਭੈਣਾਂ ਨੂੰ ਸਫੈਦ ਪਾਣੀ ਦੀ ਪ੍ਰੋਬਲਮ ਹੈਗੀ, ਤੇ ਇਹ ਚੀਜ਼ ਵਾਸਤੇ ਆਪਾਂ ਇਸ ਨੂੰ ਕੀ ਕਰਨਾ ਹੈ, ਗੰਨੇ ਦਾ ਰਸ ਹੈ ਜਿਹੜਾ ਆਪਣਾ, ਜਿਵੇਂ ਕਿ ਲੀਵਰ ਦੇ ਵਿੱਚ ਪ੍ਰੋਬਲਮ ਹੈ ਜਾਂ ਤੁਹਾਨੂੰ ਤੇਜ਼ਾਬ ਬਹੁਤਾ ਬਣਦਾ, ਥੋੜਾ ਜਿਹਾ ਕੁਝ ਖਾ ਲੈਣ ਨੂੰ ਤੇਜ਼ਾਬ ਬਣਦਾ, ਤਾਂ ਤੁਸੀਂ ਗੰਨੇ ਦਾ ਰਸ ਲੈਣਾ, ਉਹਦੇ ਵਿੱਚ ਇੱਕ ਚਮਚ ਇਸੇ ਤਰੀਕੇ ਨਾਲ ਜਿਵੇਂ ਮੈਂ ਤੁਹਾਨੂੰ ਕਿਹਾ ਉੱਪਰੋਂ ਨਿਤਾਰ ਕੇ ਇੱਕ ਚਮਚ ਇੱਕ ਗਲਾਸ ਦੇ ਵਿੱਚ ਤੁਸੀਂ ਇਹਦਾ ਪਾ ਲੈਣਾ ਤੇ ਉਹਨੂੰ ਤੁਸੀਂ ਪੀਣਾ। ਇਸ ਨੂੰ ਲਗਾਤਾਰ ਤੁਸੀਂ 10-15 ਦਿਨ ਪੀਵੋਗੇ ਨਾ, ਤਾਂ ਦੇਖੋ ਜਿੰਨੀਆਂ ਵੀ ਤੁਸੀਂ ਬੀਪੀ ਦੀਆਂ, ਬੀਪੀ ਵਧਦੇ ਦੀਆਂ, ਬੀਪੀ ਲੋ ਹੁੰਦੇ ਦੀਆਂ, ਖੂਨ ਗਾੜੇ ਦੀਆਂ, ਇਦਾਂ ਦੀਆਂ ਚੀਜ਼ਾਂ ਤੁਸੀਂ ਨਾ ਉਹ ਕਰਦੇ ਹੋ, ਤਾਂ ਇਹ ਉਹਦੇ ਵਾਸਤੇ ਬਹੁਤ ਹੀ ਜ਼ਿਆਦਾ ਬੈਨੀਫਿਟ ਹੈ। ਉਦੋਂ ਇਹ ਗੰਨੇ ਦੇ ਰਸ 'ਚ ਲੈਣਾ। ਤੇ ਤੀਸਰਾ, ਅਗਰ ਤੁਹਾਨੂੰ ਜਿਵੇਂ ਆਪਾਂ ਕਹਿੰਦੇ ਮੇਰੇ ਨਾ ਟਿਊਮਰ ਹੋ ਗਿਆ ਜਾਂ ਮੇਰੇ ਪੇਟ ਦੇ ਵਿੱਚ ਅਲਸਰ ਹੋ ਗਏ, ਜ਼ਖਮ ਹੋ ਗਏ, ਮੈਨੂੰ ਨਾ ਜਲਨ ਰਹਿੰਦੀ ਹੈਗੀ, ਮੈਨੂੰ ਸਾਰਾ ਦਿਨ ਇਦਾਂ ਰਹਿੰਦਾ ਵੀ ਜਿਵੇਂ ਮੇਰੇ ਨਾ ਅੰਦਰੋਂ ਜ਼ਖਮਾਂ ਦੇ ਨਾਲ ਭਰਿਆ ਪਿਆ, ਉਸ ਟਾਈਮ ਤੁਸੀਂ ਕੀ ਕਰਨਾ, ਅੱਧੀ ਕੌਲੀ ਦਹੀਂ ਦੀ ਲੈਣੀ ਹੈ। ਅੱਧੀ ਕੌਲੀ ਦਹੀਂ ਦੇ ਵਿੱਚ ਇਹਦਾ 2 ਚਮਚ ਉਦਾਂ ਹੀ ਉੱਪਰੋਂ ਉੱਪਰੋਂ ਪਾਣੀ ਦੇ 2 ਚਮਚ ਤੁਸੀਂ ਨੇ ਉਹਦੇ ਵਿੱਚ ਮਿਕਸ ਕਰ ਲੈਣੇ ਆ। ਦੇਖੋ ਨੀਚੇ ਨਹੀਂ ਮਾਰਨਾ, ਚੂਨੇ ਦੇ ਵਿੱਚ ਪਾਣੀ ਚਮਚਾ ਨਹੀਂ ਮਾਰਨਾ, ਸਿਰਫ ਉੱਪਰੋਂ ਪਾਣੀ ਲੈਣਾ ਆਪਾਂ ਨੇ। 2 ਚਮਚ ਤੁਸੀਂ ਦਹੀਂ ਦੇ ਵਿੱਚ ਪਾ ਕੇ, ਅੱਧੀ ਕੌਲੀ ਦਹੀਂ ਦੀ ਤੇ ਉਹਦੇ ਵਿੱਚ ਇਹਦੇ 2 ਚਮਚ ਪਾਣੀ ਦੇ ਪਾ ਕੇ ਤੁਸੀਂ ਨੇ ਚੰਗੇ ਤਰੀਕੇ ਨਾਲ ਮਿਕਸ ਕਰ ਲੈਣਾ। ਇਹਨੂੰ ਤੁਸੀਂ ਨੇ ਸਵੇਰੇ ਖਾਲੀ ਪੇਟ ਖਾ ਲਓ, ਚਾਹੇ ਤੁਸੀਂ ਦਿਨ ਦੇ ਵਿੱਚ ਬਾਅਦ ਦੇ ਵਿੱਚ ਖਾ ਲਓ ਨਾ, ਕੋਈ ਇਦਾਂ ਨਹੀਂ ਹੈਗਾ। ਤਾਂ ਤੁਸੀਂ ਡੇਲੀ ਇਹਨੂੰ ਖਾਣਾ ਹੈ 15 ਦਿਨ, ਤਾਂ ਦੇਖਿਓ ਤੁਹਾਨੂੰ 15 ਦਿਨਾਂ ਦੇ ਵਿੱਚ ਕਿੰਨਾ ਫਰਕ ਮਹਿਸੂਸ ਹੋਵੇਗਾ। ਤੁਸੀਂ ਇਹਨੂੰ ਡਾਕਟਰ ਭੁੱਲਰ ਸਾਹਿਬ ਵੀ ਯੂਜ਼ ਕਰ ਰਹੇ ਨੇ ਹਨਾ, ਉਹ ਮੈਨੂੰ ਵੀ ਯਾਦ ਆਇਆ ਵੀ ਚਲੋ ਆਪਾਂ ਵੀ ਉਹ, ਕਿਉਂਕਿ ਪਹਿਲਾਂ ਕਾਫੀ ਟਾਈਮ ਪਹਿਲਾਂ ਇਹ ਚੀਜ਼ ਨੂੰ ਆਪਾਂ ਨੇ ਵਰਤਿਆ ਸੀਗਾ, ਪਰ ਨਹੀਂ ਪਤਾ ਸੀਗਾ ਵੀ ਇਹਦੇ ਇੰਨੇ ਵੀ ਬੈਨੀਫਿਟ ਨੇ। ਮੈਨੂੰ ਉਦੋਂ ਸਿਰਫ ਇਹੀ ਪਤਾ ਸੀਗਾ ਵੀ ਜਿਵੇਂ ਕਿ ਆਪਾਂ ਜ਼ਖਮ ਤੇ ਲਗਾ ਸਕਦੇ ਹਾਂ ਜਾਂ ਆਪਣੀ ਅੰਦਰ ਗਰਮੈਸ਼ ਭਰੀ ਹੋਈ ਹੈ ਜਾਂ ਆਪਾਂ ਨੂੰ ਕੋਈ ਹਨਾ ਪੇਟ ਦੀ ਪ੍ਰੋਬਲਮ ਹੈ ਵੀ ਆਪਾਂ ਲੈ ਸਕਦੇ ਹਾਂਗੇ। ਪਰ ਜਦੋਂ ਆਪਾਂ ਹੌਲੀ ਹੌਲੀ ਹਨਾ ਦੇਖਦੇ ਹਾਂ ਵੀ ਹਾਂ ਇਸ ਚੀਜ਼ ਦੇ ਇੰਨੇ ਜ਼ਿਆਦਾ ਫਾਇਦੇ ਨੇ, ਤੇ ਮੈਂ ਸੋਚਿਆ ਵੀ ਮੈਂ ਆਪਣੇ ਭੈਣ ਭਰਾਵਾਂ ਨੂੰ ਕਿਉਂ ਨਾ ਦੱਸਾਂ, ਕਿਉਂਕਿ ਖੁਦ ਅਸੀਂ ਘਰੇ ਅਜਮਾਇਆ ਹੋਇਆ ਹੈ ਨਾ। ਤੇ ਦੇਖੋ ਤਿੰਨ ਚੀਜ਼ਾਂ ਮੈਂ ਤੁਹਾਨੂੰ ਦੱਸਦੀ ਹਾਂ, ਇਹ ਚੀਜ਼ਾਂ ਨੂੰ ਤੁਸੀਂ ਧਿਆਨ ਰੱਖਣਾ ਕਿ ਇੱਕ ਤਾਂ ਨਾ ਤਲੀਆਂ ਹੋਈਆਂ ਚੀਜ਼ਾਂ ਤੇ ਜਿਵੇਂ ਮੈਦੇ ਤੋਂ ਬਣੀਆਂ ਹੋਈਆਂ ਚੀਜ਼ਾਂ ਮੈਂ ਅਕਸਰ ਕਹਿੰਦੀ ਤੁਹਾਨੂੰ ਘੱਟ ਖਾਇਆ ਕਰੋ। ਤੇ ਇਹ ਚੀਜ਼ ਜਿਹੜਾ ਹੈਗਾ ਪਾਣੀ, ਜਿਵੇਂ ਕਿ ਆਪਣਾ ਪਾਣੀ ਹੈ ਉਹ ਖਤਮ ਹੋ ਗਿਆ, 12 ਘੰਟੇ ਤਾਂ ਦੇਖੋ ਤੁਹਾਨੂੰ ਚੂਨਾ ਪਾ ਕੇ ਇਹਨੂੰ ਰੱਖਣਾ ਪਵੇਗਾ, 12 ਘੰਟੇ ਤੋਂ ਪਹਿਲਾਂ ਤੁਸੀਂ ਇਹ ਪਾਣੀ ਨੂੰ ਵਰਤਣਾ ਨਹੀਂ ਹੈਗਾ। 12 ਘੰਟਿਆਂ ਦੇ ਵਿੱਚ ਇਹ ਜਿਹੜਾ ਚੂਨਾ ਥੱਲੇ ਬਹਿ ਜਾਊਗਾ ਤੇ ਪਾਣੀ ਉੱਪਰ ਆ ਜਾਊਗਾ, ਠੀਕ ਹੈ। ਤੇ ਉਸ ਤੋਂ ਬਾਅਦ ਜਦੋਂ ਤੁਹਾਨੂੰ ਲੱਗਦਾ ਵੀ ਇਹ 'ਚੋਂ ਪਾਣੀ ਖਤਮ ਹੋ ਗਿਆ, ਤਾਂ ਇਹ ਪਾਣੀ ਨੂੰ ਦੁਬਾਰਾ ਭਰ ਕੇ ਰੱਖ ਦਿਓ। ਦੇਖੋ ਇਹ ਇੱਕ ਬਹੁਤ ਹੀ ਵਧੀਆ ਗੱਲ ਹੈਗੀ ਨਾ, ਅਗਰ ਜਿਵੇਂ ਕਿ ਪਿੰਡ ਦੇ ਵਿੱਚ ਵੀ ਕਈ ਵਾਰੀ ਹੁੰਦਾ ਹੈਗਾ, ਸਾਡੇ ਪਿੰਡ ਨਾ ਉਹਨਾਂ ਦਾ ਜਿੱਥੋਂ ਇਹ ਮੈਨੂੰ ਚੀਜ਼ ਦਾ ਪਤਾ ਲੱਗਿਆ ਸੀ, ਉਹਨਾਂ ਦਾ ਬਜ਼ੁਰਗ ਸੀਗਾ ਇੱਕ, ਉਹ ਨਾ ਜਿਵੇਂ ਅੱਗੇ ਗੰਨੇ ਪੀੜਦੇ ਹੁੰਦੇ ਸੀ ਨਾ ਕਾਣੀ ਕੁਲਹਾੜੀਆਂ ਦੇ ਵਿੱਚ ਨਾ, ਉਹ ਉਹਦੇ ਵਿੱਚ ਡਿੱਗ ਗਿਆ ਸੀਗਾ ਤੇ ਉਦੋਂ ਉਹਨਾਂ ਨੇ ਇਹ ਨੁਸਖਾ ਬਣਾਇਆ ਸੀ। ਅੱਜ ਤੋਂ ਤਕਰੀਬਨ ਇਹ ਮੈਨੂੰ ਲਾ ਲਓ ਵੀ ਮੇਰੇ ਜੰਮਣ ਤੋਂ ਪਹਿਲਾਂ ਦੀ ਗੱਲ ਹੈਗੀ, 35-40 ਸਾਲ ਪਹਿਲਾਂ ਦੀ ਗੱਲ ਹੈਗੀ ਹੈ ਨਾ, ਉਹਨਾਂ ਨੇ ਇਹ ਤਰੀਕਾ ਅਪਣਾਇਆ ਸੀ। ਹੁਣ ਨਾ ਉਹ ਬਣਾ ਕੇ ਹੀ ਰੱਖਦੇ ਨੇ, ਜਦੋਂ ਵੀ ਪਿੰਡ 'ਚ ਕਿਤੇ ਜ਼ਰੂਰਤ ਹੁੰਦੀ ਹੈ ਤਾਂ ਉਹ ਉਹਨਾਂ ਨੂੰ ਦੇ ਦਿੰਦੇ ਨੇ। ਤੇ ਅਸੀਂ ਵੀ ਉੱਥੋਂ ਹੀ ਲੈ ਕੇ ਆਏ ਸੀ ਤੇ ਉੱਥੋਂ ਹੀ ਮੈਨੂੰ ਇਸ ਚੀਜ਼ ਦਾ ਪਤਾ ਲੱਗਿਆ ਸੀਗਾ।
ਅਸੀਂ ਹੁਣ ਲੈ ਕੇ ਆਏ ਸੀ, ਮੈਂ ਮੇਰੇ ਕਜ਼ਨ ਨਾਲ ਗੱਲ ਕੀਤੀ ਤਾਂ ਉਹਨੇ ਮੈਨੂੰ ਦੱਸਿਆ ਕਿ ਇਹ ਬਹੁਤ ਹੀ ਵਧੀਆ ਚੀਜ਼ ਹੈਗੀ, ਤਾਂ ਤੁਸੀਂ ਇਹ ਲਗਾਓ। ਦੇਖੋ, ਜ਼ਖਮ ਨੂੰ ਨਹੀਂ ਛੱਡਦੀ ਇਹ। ਤੁਹਾਡੇ ਅੰਦਰ ਕਿਸੇ ਵੀ ਤਰੀਕੇ ਦੀ ਪ੍ਰੋਬਲਮ ਹੈ, ਜਿਵੇਂ ਕਿ ਮੇਰੀਆਂ ਭੈਣਾਂ ਕਹਿੰਦੀਆਂ ਵੀ ਅਸੀਂ ਬਹੁਤ ਦਵਾਈਆਂ ਲੈ ਲਈਆਂ, ਸਾਨੂੰ ਕਿਸੇ ਵੀ ਚੀਜ਼ ਨਾਲ, ਹਨਾ, ਸਾਡੇ ਸਰੀਰ 'ਚ ਦਰਦ, ਗੋਡੇ ਗਿੱਟਿਆਂ 'ਚ ਦਰਦ ਹੁੰਦਾ ਹੈ, ਠੀਕ ਨਹੀਂ ਹੁੰਦਾ। ਉਹਨਾਂ ਨੇ ਇਹਨੂੰ ਗੰਨੇ ਦੇ ਰਸ 'ਚ ਲੈਣਾ ਹੈ, ਜਿਨ੍ਹਾਂ ਨੂੰ ਇਹ ਪ੍ਰੋਬਲਮ ਹੈ। ਜਿਨ੍ਹਾਂ ਨੂੰ ਜਿਵੇਂ ਕਿ ਆਪਾਂ ਨੂੰ ਹੁੰਦਾ ਵੀ ਕਿਡਨੀਆਂ ਦੇ ਵਿੱਚ ਕੋਈ ਪ੍ਰੋਬਲਮ ਹੈ, ਕੋਈ ਟਿਊਮਰ ਹੋ ਗਿਆ, ਜਾਂ ਆਪਾਂ ਨੂੰ ਦੇਖੋ ਕੈਂਸਰ ਵਰਗੀਆਂ ਤੱਕ ਭਿਆਨਕ ਬਿਮਾਰੀਆਂ ਨੂੰ ਰੋਕ ਸਕਦਾ ਇਹ। ਚੂਨੇ ਦੇ ਪਾਣੀ ਦੇ ਵਿੱਚ ਇੰਨੀ ਤਾਕਤ ਹੈ, ਪਰ ਲੈਣ ਦਾ ਤਰੀਕਾ ਪਤਾ ਹੋਣਾ ਚਾਹੀਦਾ ਹੈ ਨਾ। ਜੇ ਤੁਸੀਂ ਹੁਣ ਇਹਨੂੰ ਨੀਚੇ ਘੋਲ ਕੇ ਚਮਚੇ ਦੇ ਵਿੱਚ ਚੂਨਾ ਵਿੱਚ ਰਲਾ ਲਿਆ, ਫਿਰ ਦੇਖੋ ਤੁਹਾਨੂੰ ਇਹ ਨੁਕਸਾਨ ਕਰ ਸਕਦਾ, ਕਿਉਂਕਿ ਚੂਨਾ ਫਿਰ ਅੰਦਰੋਂ ਵੱਢ ਵੀ ਦਿੰਦਾ ਹੈ ਨਾ ਆਪਾਂ ਨੂੰ। ਆਮ ਪਹਿਲਾਂ ਬਜ਼ੁਰਗ ਕਹਿੰਦੇ ਹੁੰਦੇ ਸੀ। ਇਹ ਚੀਜ਼ ਬਹੁਤ ਕਮਾਲ ਦੀ ਹੈਗੀ, ਤਾਂ ਤੁਸੀਂ ਇਸ ਨੂੰ ਇੱਕ ਚੀਜ਼ ਮਤਲਬ ਕਿ ਜ਼ਰੂਰ ਵਰਤ ਕੇ ਦੇਖਣਾ। ਚੂਨਾ ਵਧੀਆ ਕੁਆਲਿਟੀ ਦਾ ਲਿਓ ਤੇ 1 ਲੀਟਰ ਪਾਣੀ ਦੇ ਵਿੱਚ ਇਹ ਭਿਉਣਾ। ਕਈ ਵਾਰ ਕਹਿਣਗੇ ਵੀ ਅਸੀਂ ਭਾਂਡੇ 'ਚ ਭਿਉਂ ਲਈਏ, ਕਿਸੇ ਭਾਂਡੇ 'ਚ ਨਹੀਂ ਭਿਉਣਾ, ਇਹ ਭਿਉਣਾ ਘੜੇ ਦੇ ਵਿੱਚ ਹੀ ਹੈ, ਮਟਕੇ ਦੇ ਵਿੱਚ ਹੀ ਹੈ, ਕੁੱਜੇ ਦੇ ਵਿੱਚ ਹੀ ਹੈਗਾ, ਠੀਕ ਹੈ। ਤਾਂ ਤੁਸੀਂ ਇਹਨੂੰ 12 ਘੰਟੇ ਭਿਉਂ ਕੇ ਰੱਖਣਾ। 1 ਲੀਟਰ ਦੇ ਵਿੱਚ ਤੁਸੀਂ 3 ਚਮਚ ਪਾਉਣੇ ਨੇ, ਕੋਈ ਡਲੀ ਨਹੀਂ ਪਾਉਣੀ, ਸਾਣ ਕੇ ਪਾਉਣਾ। ਤੇ ਫਿਰ ਵੀ ਕਿਸੇ ਚੀਜ਼ ਦਾ ਨਾ ਪਤਾ ਲੱਗੇ ਤਾਂ ਤੁਸੀਂ, ਹਨਾ, ਮੈਨੂੰ ਕਮੈਂਟ ਬਾਕਸ ਦੇ ਵਿੱਚ ਪੁੱਛ ਸਕਦੇ ਹੋ, ਤਾਂ ਮੈਂ ਤੁਹਾਨੂੰ ਦੁਬਾਰਾ ਤੋਂ ਵੀ ਦੱਸ ਦੂੰਗੀ। ਤੇ ਜਿਵੇਂ ਆਪਣੇ ਨਾ ਕਈ ਮੇਰੀਆਂ ਛੋਟੀਆਂ ਭੈਣਾਂ ਦੇ ਬੱਚੀਆਂ ਦੇ ਨਾ ਪਿੰਪਲਸ ਜਿਹੇ ਹੋ ਜਾਂਦੇ ਨੇ ਬਲੈਕ ਬਲੈਕ, ਤਾਂ ਤੁਸੀਂ ਇਸੇ ਤਰੀਕੇ ਨਾਲ ਤਿਲਾਂ ਦੇ ਤੇਲ ਦੇ ਵਿੱਚ ਇਹਨੂੰ ਮਿਲਾ ਕੇ ਤਾਂ ਹਲਕੇ ਹੱਥ ਨਾਲ ਨਾ, ਫਿੰਗਰ ਦੇ ਨਾਲ ਬਸ ਆਪਣੀ ਸਕਿਨ ਤੇ ਨਾ ਇਦਾਂ ਇਦਾਂ ਮਸਾਜ ਕਰਨੀ ਹੈ ਹਲਕੇ ਹੱਥ ਨਾਲ, ਜਿੱਥੇ ਜਿੱਥੇ ਬਲੈਕ ਬਲੈਕ ਤੁਹਾਨੂੰ ਲੱਗਦੇ ਨੇ, ਤਾਂ ਦੇਖਿਓ ਕਿੰਨਾ ਜਲਦੀ ਤੁਹਾਨੂੰ ਫਰਕ ਪਵੇਗਾ। ਤੇ ਵੀਡੀਓ ਚੰਗੀ ਲੱਗੀ ਤਾਂ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਨਾ ਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ। ਤੇ ਮਿਲਾਂਗੇ ਆਪਾਂ ਹੁਣ ਅਗਲੀ ਵੀਡੀਓ ਦੇ ਵਿੱਚ, ਉਦੋਂ ਤੱਕ ਲਈ ਸਤਿ ਸ੍ਰੀ ਅਕਾਲ।